ਦਲਜੀਤ ਸਿੰਘ ਜੀ, ਇੱਕ ਉੜਦੀ ਹੋਈ ਖਬਰ ਮੇਰੇ ਤੱਕ ਪਹੁੰਚੀ ਹੈ ਕਿ ਪੰਜਾਬੀ ਇਸ ਵਾਰ ਕੋਈ ਵੱਡਾ ਹੀ ਕਹਿ ਲਓ ਕਿ ਕੰਮ ਕਰਨ ਜਾ ਰਹੇ ਨੇ ਕਿ ਭਾਰਤ ਵਿੱਚ ਜਿੰਨੇ ਵੀ ਵਿਕਸਿਤ ਵੱਡੇ ਦੇਸ਼ ਨੇ, ਸਾਰੀਆਂ ਅੰਬੈਸੀਆਂ ਭਾਰਤ ਵਿੱਚੋਂ ਬੰਦ ਹੋ ਜਾਣਗੀਆਂ। Canada, America, U K, Australia, New Zealand, ਇਹ ਸਾਰੀਆਂ ਅੰਬੈਸੀਆਂ ਬੰਦ ਹੋਣ ਵਾਲੀਆਂ ਨੇ। ਕਾਰਨ ਵੱਡਾ ਕੀ ਨਿਕਲ ਕੇ ਸਾਹਮਣੇ ਆਇਆ ਕਿ ਹੁਣ ਜਿਹੜੇ ਵੀਜ਼ੇ ਨੇ ਅੰਬੈਸੀਆਂ ਵਿੱਚ ਨਹੀਂ, ਉਹ ਬਾਬੇ ਲਾਇਆ ਕਰਨਗੇ। ਕਿੰਨਾ ਕੁ ਸੱਚਾਈ ਇਸ ਦੇ ਵਿੱਚ ਕਿ ਅੰਬੈਸੀ ਬੰਦ ਹੋਣ ਲੱਗੇ ਨੇ ਬਾਬਾ ਕਿ ਬਾਬੇ ਹੁਣ ਸਿੱਧਾ ਵੀਜ਼ਾ ਲਾਇਆ ਕਰਨਗੇ, ਸਿੱਧਾ ਭੇਜਿਆ ਕਰਨਗੇ ਹੁਣ?
<laughs> ਬਿਲਕੁਲ ਤੁਹਾਡੀ ਗੱਲ ਸਹੀ ਹੈ। ਉਹ ਮੈਂ ਵੀਡੀਓਜ਼ ਦੇਖ ਰਿਹਾ ਚੱਲ ਰਹੀਆਂ ਸੋਸ਼ਲ ਮੀਡੀਆ ਤੇ, ਬੜਾ ਹਾਸਾ ਆਉਂਦਾ ਹੈ ਤੇ ਮੈਨੂੰ ਇਹ ਵੀ ਮਹਿਸੂਸ ਹੁੰਦਾ ਹੁੰਦਾ ਕਿ ਇੱਕੀਵੀਂ ਸਦੀ ਸੰਨ ਵੀਹ ਸੌ ਚੌਵੀ ਦੁਨੀਆ ਚੰਨ ਤੇ ਪਹੁੰਚਣ ਲੱਗੀ ਹੈ ਤੇ ਸਾਡੇ ਲੋਕ ਜਿਹੜੇ ਨੇ ਉਹ ਅੰਬੈਸੀਆਂ ਦੇ ਵਿੱਚੋਂ ਨਹੀਂ, ਬਾਬਿਆਂ ਕੋਲੋਂ ਵੀਜ਼ੇ ਲੈਂਦੇ ਹੋਏ ਨਜ਼ਰ ਆਉਂਦੇ ਨੇ।
ਜੀ।
ਇਹ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਸਾਈ ਸੁਰਿੰਦਰ ਸ਼ਾਹ ਨਾਮ ਕਰਕੇ ਇੱਕ ਘੁੰਗਰਾਲੇ ਜਿਹੇ ਵਾਲਾਂ ਵਾਲਾ ਹੈ ਬਾਬਾ, ਜਿਹੜਾ ਬਾਬਾ ਬਣਿਆ ਹੋਇਆ, ਉਹ ਉਹ ਇਹ ਗੱਲ ਦਾ ਦਾਅਵਾ ਕਰਦਾ ਕਿ ਲਓ ਜੀ ਵੀਜ਼ੇ ਮੇਰੇ ਕੋਲੋਂ ਲੱਗਿਆ ਕਰਨਗੇ। ਤੇ ਇੱਕ ਕੁੜੀ ਦੀ ਮੈਂ ਇੰਟਰਵਿਊ ਵੀ ਸੁਣ ਲਈ ਆ ਇਹ ਸਾਰੇ ਘਟਨਾਕ੍ਰਮ ਤੋਂ ਬਾਅਦ। ਉਹ ਕਹਿੰਦੀ ਹੈ ਕਿ ਮੇਰੇ ਵੀ ਪਾਸਪੋਰਟ ਤੇ ਬਾਬੇ ਨੇ ਅੱਖਾਂ ਬੰਦ ਕਰਕੇ ਉਂਗਲੀ ਜਿਹੀ ਘੁਮਾਈ ਸੀ ਕਿ ਲੈ ਵੀ ਮੈਂ ਸਾਈਨ ਕਰ ਦਿੱਤੇ ਆ ਤੇ ਵੀਜ਼ਾ ਲੱਗ ਗਿਆ। ਤੇ ਫਿਰ ਪੱਤਰਕਾਰ ਉਹਨੂੰ ਪੁੱਛਦਾ ਵੀ ਹਾਂ ਬੀਬਾ ਵੀਜ਼ਾ ਲੱਗ ਗਿਆ? ਕਹਿੰਦੀ ਨਹੀਂ ਲੱਗਿਆ। ਸੋ ਹੁਣ ਤੁਸੀਂ ਦੇਖੋ ਕੀ ਹਾਲਾਤ ਨੇ ਸਾਡੇ ਲੋਕਾਂ ਦੇ, ਖਾਸ ਤੌਰ ਤੇ ਮੈਂ ਪੰਜਾਬ ਦੀ ਗੱਲ ਕਰਦਾ ਕਿਉਂਕਿ ਬਾਬਾ ਵੀ ਪੰਜਾਬ ਦੇ ਨਾਲ ਹੀ ਸੰਬੰਧਿਤ ਹੈ। ਉਸ ਤੋਂ ਬਾਅਦ ਇੱਕ ਹੋਰ ਤੁਸੀਂ ਘਟਨਾ ਸੁਣੀ ਹੋਣੀ ਹੈ, ਇਹ ਘਟਨਾ ਨਹੀਂ ਹੈਗੀ, ਅਸਲ ਦੇ ਵਿੱਚ ਇੱਕ ਗੁਰਦੁਆਰਾ ਬਣਿਆ ਹੋਇਆ ਪੰਜਾਬ ਦੇ ਕਿਸੇ ਸ਼ਹਿਰ ਦੇ ਵਿੱਚ ਜਿੱਥੇ ਜਹਾਜ਼ ਚੜ੍ਹਾਏ ਜਾਂਦੇ ਆ। ਅੱਛਾ, ਉਹਦੀ ਆਪਾਂ ਗੱਲ ਕਰਦੇ ਰਹਿੰਦੇ ਆ, ਤੁਸੀਂ ਵੀ ਸੁਣੀ ਹੋਣੀ ਬਹੁਤ, ਜਹਾਜ਼ ਚੜ੍ਹਾਏ ਜਾਂਦੇ ਆ, ਲਓ ਜੀ ਵੀਜ਼ਾ ਲੱਗ ਜੂਗਾ ਉਹਦੇ ਨਾਲ। ਸੋ ਉਹ ਕੀ ਹੁੰਦਾ ਵੀ ਜਦੋਂ ਸੌ ਬੰਦਾ ਜਹਾਜ਼ ਉੱਥੇ ਚੜ੍ਹਾ ਕੇ ਆਉਂਦਾ, ਲਓ ਜੀ ਮੇਰਾ ਵੀਜ਼ਾ ਲੱਗ ਗਿਆ। ਜੇ ਸੌ ਬੰਦੇ ਨੇ ਵੀਜ਼ਾ ਅਪਲਾਈ ਕੀਤਾ, ਮੰਨ ਲਓ ਪੰਜਾਹ ਕੁ ਜਾਣਿਆਂ ਦੀ ਫਾਈਲ ਤਾਂ ਸਹੀ ਲੱਗੀ ਹੋਊਗੀ ਨਾ, ਸੋ ਪੰਜਾਹ ਜਣਿਆਂ ਦਾ ਵੀਜ਼ਾ ਲੱਗ ਜਾਂਦਾ। ਜਿਹਦਾ ਤੇ ਵੀਜ਼ਾ ਲੱਗ ਜਾਂਦਾ ਉਹ ਕਹਿੰਦਾ ਮੇਰਾ ਇਹ ਗੁਰਦੁਆਰੇ ਦੇ ਵਿੱਚ ਜਹਾਜ਼ ਚੜ੍ਹਾਉਣ ਦੇ ਨਾਲ ਵੀਜ਼ਾ ਲੱਗਿਆ। ਜਿਹੜੇ ਜਿਨ੍ਹਾਂ ਦੇ ਨਹੀਂ ਲੱਗਦੇ ਉਹ ਚੁੱਪ ਕਰ ਜਾਂਦੇ ਆ ਵਿਚਾਰੇ ਵੀ ਚਲੋ ਕੋਈ ਨਹੀਂ, ਬਾਬੇ ਦੀ ਮਿਹਰ ਨਹੀਂ ਹੋਈ, ਸਾਡੇ ਕੋਲ ਕੋਈ ਗਲਤੀ ਹੋ ਗਈ ਹੋਣੀ ਹੈ ਜਾਂ ਫਿਰ ਆਪਾਂ ਫੇਰ ਟਰਾਈ ਕਰਾਂਗੇ। ਉਹਨਾਂ ਨੇ ਨਹੀਂ ਕੋਈ ਹਾ- ਹਾਮੀ ਭਰਨੀ। ਪਰ ਜਿਹੜੇ ਪੰਜਾਹ ਦਾ ਵੀਜ਼ਾ ਜਹਾਜ਼ ਚੜ੍ਹਨ ਚੜ੍ਹਾਉਣ ਤੋਂ ਬਾਅਦ ਲੱਗਿਆ, ਉਹਨਾਂ ਸਾਰਿਆਂ ਨੇ ਇਹ ਗੱਲ ਕਹਿਣੀ ਹੁੰਦੀ ਹੈ ਕਿ ਲੈ ਵੀ ਸਾਡਾ ਤੇ ਤਾਂ ਲੱਗਿਆ ਵੀਜ਼ਾ। ਉਹਨਾਂ ਨੂੰ ਆਪਣੀ ਫਾਈਲ, ਆਪਣੀ ਸਮ- ਸਮਰੱਥਾ, ਆਪਣੇ ਜੋ ਵੀ ਡਾਕੂਮੈਂਟੇਸ਼ਨ ਲਾਈ ਹੈ ਉਹਦੇ ਉੱਤੇ ਭਰੋਸਾ ਨਹੀਂ ਹੈ। ਉਹਨਾਂ ਨੂੰ ਇਹ ਲੱਗਦਾ ਕਿ ਜਹਾਜ਼ ਚੜ੍ਹਾ ਦਿੱਤਾ। ਹੁਣ ਆਹ ਜਿਹੜਾ ਰਿਵਾਜ ਚੱਲਿਆ ਹੋਇਆ ਨਾ, ਉਹ ਵੀਡੀਓ ਬਹੁਤ ਵਾਇਰਲ ਹੁੰਦੀਆਂ ਕਿ ਉਹ ਬਾਬਾ ਅੱਖਾਂ ਬੰਦ ਕਰਦਾ ਹੈ, ਸੁਰਿੰਦਰ ਸੁਰਿੰਦਰ ਸ਼ਾ- ਸਾਈਂ ਉਹਦਾ ਨਾਮ ਹੈ। ਉਹ ਪਾਸਪੋਰਟ ਤੇ ਨਾ ਕਿਸੇ ਪੇਪ- ਅਹ ਕਾਗਜ਼ ਨੂੰ ਖੋਲ੍ਹਦਾ, ਇੱਕ ਪੇਜ ਨੂੰ ਖੋਲ੍ਹਦਾ, ਉਹਦੇ ਉੱਤੇ ਉਂਗਲੀ ਘੁਮਾ ਦਿੰਦਾ ਤੇ ਉਹ ਵਾਪਸ ਕਰ ਦਿੰਦਾ, ਲੈ ਭਾਈ ਤੇਰਾ ਵੀਜ਼ਾ ਲੱਗ ਗਿਆ, ਲਾ ਦੇ ਫਾਈਲ ਜਾ ਕੇ। ਸੋ ਉਹ ਵੀ ਇਹੀ ਸਾਰਾ ਕੁਝ ਚੱਲਦਾ ਪਿਆ ਵੀ ਜੇ ਮੰਨ ਲਓ ਵੀ ਸੁਰਿੰਦਰ ਸਾਈਂ ਨੇ ਦਸ ਜਣਿਆਂ ਨੂੰ ਉਹ ਉਂਗਲੀ ਘੁਮਾ ਦਿੱਤੀ ਉਹਦੇ ਪੇਜ ਦੇ ਉੱਤੇ ਖਾਲੀ ਤੇ, ਉਹਦੇ ਵਿੱਚੋਂ ਦਸਾਂ ਚੋਂ ਪੰਜ ਜਣਿਆਂ ਦਾ ਵੀਜ਼ਾ ਤਾਂ ਲੱਗ ਹੀ ਜਾਊਗਾ, ਹੁਣ ਦਸੇ ਥੋੜਾ ਰਿਫਿਊਜ਼ ਹੋਣਗੇ। ਸੋ ਜਿੰਨਾ ਪੰਜਾਂ ਦਾ ਲੱਗ ਗਿਆ ਤੇ ਉਹ ਤਾਂ ਕਹਿਣਗੇ ਲੈ ਵੀ ਇਹਨੇ ਉਂਗਲੀ ਘੁਮਾਈ ਹੈ ਤਾਂ ਲੱਗਿਆ, ਉਦਾਂ ਤੇ ਕੋਈ ਗੱਲ ਨਹੀਂ ਸੀ ਬਣਨੀ ਸਾਡੀ। ਆ ਹੁਣ ਇੱਕ ਤਾਜੀ ਤਾਜੀ ਵੀਡੀਓ, ਇੱਕ ਸੁਰਿੰਦਰ ਸਾਈਂ ਹੈ, ਇੱਕ ਹੋਰ ਹੈ ਬਾਬਾ, ਉਹ ਤੁਸੀਂ ਦੇਖਿਆ ਹੋਣਾ, ਇੱਕ ਕੁੜੀ ਹੈ, ਪੜ੍ਹੀ ਲਿਖੀ ਕੁੜੀ ਹੈ, ਇੱਕੀ ਬਾਈ ਸਾਲ ਉਹਦੀ ਉਮਰ ਲੱਗਦੀ ਹੈ। ਸੋ ਉਹਨੇ ਅਹ, ਮੈਨੂੰ ਲੱਗਦਾ ਗ੍ਰੈਜੂਏਟ ਹੈ, ਆਈਲੈਟਸ ਵੀ ਕੀਤੀ ਹੋਣੀ ਹੈ। ਤੇ ਉਹ ਆਉਂਦੀ ਹੈ ਉਸ ਬਾਬੇ ਦੇ ਕੋਲ, ਉਹ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਅੱਜ ਕੱਲ੍ਹ। ਆ ਕੇ ਤੇ ਉਹ ਬਾਬਾ ਬੜੇ ਪਿਆਰ ਦੇ ਨਾਲ, ਹਾਂ ਪੁੱਤ ਕਿੱਧਰ ਆਈ ਹੈ? ਉਹ ਕਹਿੰਦੀ ਬਾਬਾ ਜੀ ਵੀਜ਼ਾ ਲੱਗ ਗਿਆ ਤੁਹਾਡੇ ਕਰਕੇ।
ਅੱਛਾ ਲੱਗ ਗਿਆ ਪੁੱਤ, ਕਹਿੰਦਾ ਲਿਆ ਪੈਸੇ, ਅਹ, ਕੀ ਲੈ ਕੇ ਆਈ ਹੈ ਫਿਰ? ਉਹ ਕਹਿੰਦੀ ਆਹ ਤੋਹਫੇ ਲੈ ਕੇ ਆਈ ਆ। ਸੋ ਪ- ਕਾਫੀ ਮਹਿੰਗੀਆਂ ਗਿਫਟਾਂ ਗੁਫਟਾਂ ਜਾਂ ਫਿਰ ਸੂਟ ਕੋਈ ਹੋਰ ਜਾਂ ਚੀਜ਼ਾਂ ਉਹ ਦੇ ਦਿੰਦੀ ਹੈ। ਉਸ ਤੋਂ ਬਾਅਦ ਉਹ ਕਹਿੰਦੀ ਵੀ ਅ, ਤੈਨੂੰ ਭਰੋਸਾ ਸੀ? ਕਹਿੰਦਾ ਬ- ਪੁੱਤ ਮੇਰੇ ਤੇ। ਉਹ ਕਹਿੰਦੀ ਹਾਂ, ਮੇਰੇ ਸਾਰੇ ਘਰ ਦੇ ਕਹਿੰਦੇ ਸੀ ਵੀ ਨਹੀਂ ਆਹ ਕੰਮ ਤੂੰ ਗਲਤ ਕਰ ਰਹੀ ਹੈ, ਤੂੰ ਪਛਤਾਏਂਗੀ ਇੱਕ ਦਿਨ। ਕਹਿੰਦੀ ਅੱਜ ਮੈਂ ਅ, ਤੁਹਾਨੂੰ ਪਿਓ ਮੰਨਦੀ ਹਾਂ। ਉਹ ਕਹਿੰਦਾ ਤੂੰ ਮੈਨੂੰ ਪਿਓ ਮੰਨਦੀ ਹੈ? ਕਹਿੰਦੀ ਮੈਂ ਤੈਨੂੰ ਪਿਓ ਮੰਨਦੀ ਹਾਂ। ਵੀਜ਼ਾ ਲੱਗ ਗਿਆ। ਕਹਿੰਦੀ ਅੱਜ ਤੋਂ ਮੇਰੀ ਅ, ਤੇਰੇ ਵਿੱਚ ਜਿਹੜੀ ਹੈਗੀ ਉਹ ਪੂਰੀ ਅ, ਹੋ ਗਈ ਜਿਹੜੀ ਹੈ ਆਪਣੇ ਕਹਿ ਲਓ ਵਿਸ਼ਵਾਸ ਆ ਗਿਆ ਤੇਰੇ ਵਿੱਚ। ਸੋ ਦੇਖੋ ਸਾਡੇ ਲੋਕਾਂ ਦੇ ਵਿਕਾਸ ਜਿਹੜੇ ਹੈ ਮ- ਮਾਨਸਿਕ ਤੌਰ ਦੇ ਉੱਤੇ ਅੱਜ ਕਿੱਥੇ ਖੜਾ ਹੈ। ਹੁਣ ਤੁਸੀਂ ਇੱਕ ਗੱਲ ਹੋਰ ਨੋਟ ਕਰਿਓ, ਆਪਾਂ ਸਾਰਿਆਂ ਨੂੰ ਲਪੇਟੇ 'ਚ ਲੈ ਲੈਂਦੇ ਹਾਂ, ਸਰਸੇ ਵਾਲਾ ਸਾਧ ਹੈ। ਕਾਨੂੰਨ ਨੇ ਇਹ ਗੱਲ ਸਾਬਤ ਕਰ ਦਿੱਤੀ ਹੈ, ਬੇਸ਼ੱਕ ਅੱਜ bjp ਉਹਨਾਂ ਨੂੰ ਪਰੋਲਾਂ ਦੇਈ ਜਾਂਦੀ ਹੈ, ਪਰ ਕਾਨੂੰਨ ਨੇ ਇਹ ਗੱਲ ਸਾਬਤ ਕਰ ਦਿੱਤੀ ਹੈ ਨਾ ਕਿ ਉਹ ਬੰਦਾ ਬਲਾਤਕਾਰੀ ਹੈ, ਉਹਨੇ ਕਤਲ ਕੀਤੇ ਹੈ। ਪਰ ਜਿਹੜੀਆਂ ਭੇਡਾਂ ਨੇ, ਜਿਹੜੀਆਂ ਪਿੱਛੇ ਮੈਂ ਮੈਂ ਕਰਨ ਵਾਲੀਆਂ, ਜਿਹੜੀਆਂ ਲੱਖ ਦੋ ਲੱਖ ਜਾਂ ਇੱਕ ਦੋ ਕਰੋੜ ਕਿਹਾ ਜਾਂਦਾ ਵੀ ਉਹਦੇ ਪਿੱਛੇ ਬੰਦਾ ਹੈ, ਉਹਨਾਂ ਨੂੰ ਜਦੋਂ ਪੁੱਛੀਏ ਤਾਂ ਉਹ ਕਹਿੰਦੇ ਬਾਬਾ ਜੀ ਜਿਹੜੇ ਨੇ ਉਹ ਉਸ ਪਰਮਾਤਮਾ ਵੱਲੋਂ ਭੇਜੇ ਕਿਸੇ ਅਮ, ਅ, ਕਹਿ ਲਈਏ ਕਿ ਟ੍ਰਿਪ ਤੇ ਜਾਂ ਕਹਿ ਲਈਏ ਟੂਰ ਤੇ ਗਏ ਹੋਏ ਨੇ, ਮਤਲਬ ਉਹ ਪਰਮਾਤਮਾ ਨੇ ਭੇਜਿਆ ਹੋਇਆ ਉਹਨਾਂ ਨੂੰ ਉਹ ਕੰਮ ਕਰਨ ਵਾਸਤੇ, ਉਹ ਤਾਂ ਜੇਲ੍ਹ ਦੇ ਵਿੱਚ ਬੈਠੇ ਆ। ਸੋ ਇਸੇ ਤਰੀਕੇ ਨਾਲ ਸਾਡੇ ਲੋਕਾਂ ਦੀ ਮਾਨਸਿਕਤਾ ਹੈ। ਹੁਣ ਜੇ ਆਪਾਂ ਇਹੀ ਗੱਲ ਮੰਨ ਲਓ ਕੱਲ੍ਹ ਨੂੰ ਇੰਗਲੈਂਡ ਦੀ ਐਮਬੈਸੀ ਵਾਲਿਆਂ ਨੂੰ ਦੱਸੀਏ, ਇੰਗਲੈਂਡ ਦੇ ਅਮ, ਅ, ਜਿਹੜੀ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਦੱਸ ਦਈਏ ਵੀ ਸਾਡੇ ਤਾਂ ਵੀਜ਼ੇ ਐਦਾਂ ਲੱਗਦੇ ਪਏ, ਤੁਹਾਡੇ ਤੁਹਾਡਾ ਤਾਂ ਕੰਮ ਹੀ ਕੋਈ ਨਹੀਂ ਹੈ, ਉਹ ਉਹਨਾਂ ਦਾ ਰਿਪਲਾਈ ਕੀ ਹੋਊਗਾ, ਉਹਨਾਂ ਦਾ ਰਿਐਕਸ਼ਨ ਕੀ ਹੋਊਗਾ, ਤੁਸੀਂ ਆਪ ਦੇਖੋ। ਅਮਰੀਕਨ ਗੋਰੇ, ਅਮਰੀਕਾ ਸਰਪੰਚ ਮੰਨਿਆ ਜਾਂਦਾ ਪੂਰੀ ਦੁਨੀਆ ਦਾ, ਉਹਨਾਂ ਨੂੰ ਅਸੀਂ ਕੱਲ੍ਹ ਨੂੰ ਜਾ ਕੇ ਦੱਸੀਏ ਵੀ ਤੁਹਾਡੇ ਜਿਹੜੇ ਵੀਜ਼ੇ ਲੱਗ ਰਹੇ ਇੰਡੀਆ ਤੋਂ, ਤੁਸੀਂ ਨਹੀਂ ਲਾ ਰਹੇ, ਉਹ ਤਾਂ ਸਾਡੇ ਇੱਕ ਬਾਬਾ ਬੈਠਾ ਪੰਜਾਬ ਦੇ ਵਿੱਚ, ਉਹ ਉਂਗਲੀ ਘੁਮਾਉਂਦਾ, ਵੀਜ਼ਾ ਤਾਂ ਲੱਗਦਾ, ਤੁਹਾਡੇ ਦਿਮਾਗ ਤੇ ਪਰਦਾ ਪੈ ਜਾਂਦਾ ਜਦੋਂ ਤੁਸੀਂ ਯੈਸ ਨੋ ਕਰਨੀ ਹੁੰਦੀ ਹੈ। ਸੋ ਉਹ ਕੀ ਰਿਐਕਸ਼ਨ ਦੇਣਗੇ? ਦੇਖੋ ਹਾਲਾਤ ਦੇਖੋ। ਅੱਛਾ ਜੇ ਐਦਾਂ ਹੀ ਲੱਗਦੇ ਹੋਣ ਤਾਂ ਲੋਕੀ, ਤੁਹਾਨੂੰ ਮੈਂ ਹੋਰ ਸਵਾਲ ਕਰ ਦਿੰਦਾ, ਮੈਕਸੀਕੋ ਦੇ ਜੰਗਲ, ਪਨਾਮਾ ਦੇ ਜੰਗਲ, ਪਾਣੀਆਂ ਦੇ ਵਿੱਚੋਂ ਡੋਂਕੀਆਂ, ਰਸ਼ੀਆ ਦੇ ਜੰਗਲਾਂ ਦੇ ਵਿੱਚੋਂ ਕਿਉਂ ਜਾਣ ਜੇ ਇਸੇ ਤਰੀਕੇ ਨਾਲ ਬਾਬੇ ਇਹ ਵੀਜ਼ਾ ਜਿਹੜਾ ਉਹ ਲਾਉਂਦੇ ਹੋਣ ਜਾਂ ਲੱਗਦਾ ਹੋਵੇ। ਸੋ ਇਹ ਬੜੀ ਵੱਡੀ ਭੇਡ ਚਾਲ ਹੈ ਸਾਡੇ। ਭਾਵੇਂ ਅਸੀਂ ਕਹੀ ਜਾਂਦੇ ਹਾਂ ਅਸੀਂ ਪੜ੍ਹੇ ਹਾਂ, ਅਸੀਂ ਪੜ੍ਹ ਲਈ, ਗ੍ਰੈਜੂਏਸ਼ਨ ਕਰ ਲਈ ਹੈ, ਜਾਂ ਫਿਰ ਆਹ ਹੋ ਗਿਆ, ਅਸੀਂ ਇੰਨੇ ਸਿਆਣੇ ਹਾਂ। ਆਮ ਜਦੋਂ ਕਿਤੇ ਗੱਲਾਂ ਚੱਲਦੀਆਂ ਹੁੰਦੀਆਂ ਨੇ, ਫਿਰ ਬੰਦਾ ਆਪਣੇ ਆਪ ਨੂੰ ਇੰਨਾ ਮੈਚੁਰ ਦੱਸਦਾ ਵੀ ਅਗਲੇ ਨੂੰ ਸ਼ਦਾਈ ਦੱਸਦਾ ਵੀ ਮੈਨੂੰ ਇੰਨੀ ਸਮਝ ਹੈ ਵੀ ਤੂੰ ਤਾਂ ਹੈ ਹੀ ਕੁਛ ਨਹੀਂ ਮੇਰੇ ਸਾਹਮਣੇ। ਪਰ ਜਦੋਂ ਇਹਨਾਂ ਬਾਬਿਆਂ ਦੇ ਸਾਹਮਣੇ ਜਾ ਕੇ ਬਹਿੰਦੇ ਆ, ਉਦੋਂ ਸਮਝ ਕਿੱਥੇ ਜਾਂਦੀ ਹੈ? ਸੋ ਇਹ ਸਾਰਾ ਪਖੰਡ ਜਿਹੜਾ ਮੈਨੂੰ ਲੱਗਦਾ ਕਿ ਪੰਜਾਬੀਆਂ ਦੇ ਜਾਂ ਫਿਰ ਭਾਰਤੀਆਂ ਦੇ ਹਿੱਸੇ ਆਇਆ। ਦੁਨੀਆ ਦੇ ਕਿਸੇ ਹਿੱਸੇ ਦੇ ਵਿੱਚ ਵੀ ਆਹ ਜਿਹੜੇ ਹੈ ਕੰਮ ਕਰਤੂਤਾਂ ਨਹੀਂ ਹੁੰਦੀਆਂ। ਸ਼ਾਇਦ ਇੱਧਰ ਪਾਕਿਸਤਾਨ ਵਾਲੇ ਪਾਸੇ ਵੀ ਹੁੰਦੀਆਂ ਹੋਣਗੀਆਂ, ਪਰ ਹੋਰ ਜਿਹੜੇ ਦੁਨੀਆ ਦੇ ਮੁਲਕ ਨੇ ਉਹ ਜਦੋਂ ਫਾਈਲ ਲਾਉਂਦੇ ਆ ਨਾ, ਉਹ ਜਦੋਂ ਕਿਤੇ ਵੀਜ਼ੇ ਦੀ ਫਾਈਲ ਲਾਉਣੀ, ਉਹਨਾਂ ਨੇ ਦੇਖਣਾ ਡਾਕੂਮੈਂਟੇਸ਼ਨ ਪੂਰੀ ਹੈ, ਇਹ ਨਹੀਂ ਦੇਖਣਾ ਵੀ ਸਾਈਂ ਸੁਰਿੰਦਰ ਨੇ ਉਂਗਲੀ ਫੇਰੀ ਆ ਉੱਤੇ ਜਾਂ ਨਹੀਂ ਫੇਰੀ, ਫਿਰ ਫੇਰ ਹੀ ਵੀਜ਼ਾ ਜਿਹੜਾ ਸਾਡਾ ਲੱਗਣਾ। ਸੋ ਦੁਨੀਆ ਭਰ ਦੇ ਵਿੱਚ ਜਿਹੜੀ ਡਾਕੂਮੈਂਟੇਸ਼ਨ ਹੁੰਦੀ ਵੀਜ਼ਿਆਂ ਵਾਸਤੇ, ਉਹ ਫਾਈਲਾਂ ਦੇ ਆਧਾਰ ਤੇ, ਤੁਹਾਡੀ ਪ੍ਰੋਫਾਈਲ ਦੇ ਆਧਾਰ ਤੇ ਹੁੰਦੀ ਹੈ। ਤੁਸੀਂ ਬੈਂਡ ਕਿੰਨੇ ਲਏ ਹੋਏ ਨੇ ਜਾਂ ਫਿਰ ਕਿਹੜੇ ਬੇਸ ਤੇ ਤੁਸੀਂ ਜਾ ਰਹੇ ਹੋ। ਸੋ ਆਹ ਜਿਹੜਾ ਪਖੰਡ ਆ ਨਾ, ਇਹ ਬਹੁਤ ਹੈ। ਇਹਦੇ ਨਾਲ ਨਾਲ ਤੁਹਾਨੂੰ ਮੈਂ ਇੱਕ ਹੋਰ ਵੀਜ਼ਾ ਐਡਵਾਈਸ ਵੀ ਦੇ ਦਿੰਦਾ, ਇੱਕ ਇਮੀਗ੍ਰੇਸ਼ਨ ਐਡਵਾਈਸ ਵੀ ਦੇ ਦਿੰਦਾ।
ਜੀ।
ਵੈਸੇ ਤਾਂ ਮੈਂ ਚਲੋ ਇਮੀਗ੍ਰੇਸ਼ਨ ਦਾ ਕੰਮ ਨਹੀਂ ਕਰਦਾ, ਪਰ ਇੱਕ ਹੋਰ ਭੇਡ ਚਾਲ ਜਾਂ ਫਿਰ ਜਿਹੜਾ ਕਹਿੰਦੇ ਵੀ ਸਾਡਾ ਮੈਂਟਲੀ ਪੱਧਰ, ਜਿਹੜਾ ਮਾਨਸਿਕ ਪੱਧਰ ਹੈ, ਉਹ ਕਿੰਨਾ ਕੁ ਹੈਗਾ, ਉਹਦੇ ਬਾਰੇ ਮੈਂ ਗੱਲ ਕਰਨ ਲੱਗਿਆ। ਅਸੀਂ ਪੰਦਰਾਂ ਲੱਖ ਰੁਪਈਆ, ਵੀਹ ਲੱਖ ਰੁਪਈਆ ਇੰਗਲੈਂਡ ਵਾਸਤੇ ਜਾਂ ਫਿਰ ਹੋਰ ਯੂਰਪੀਅਨ ਕੰਟਰੀਆਂ ਵਾਸਤੇ ਦੇ ਦਿੰਦੇ ਹਾਂ, ਏਜੰਟਾਂ ਨੂੰ ਦੇ ਦਿੰਦੇ ਹਾਂ। ਉਹਨਾਂ ਨੂੰ ਕਹਿੰਦੇ ਆ ਵੀ ਸਾਡਾ ਟੂਰਿਸਟ ਵੀਜ਼ਾ ਲਵਾ ਦਿਓ, ਇੱਕ ਵਾਰੀ ਸਾਨੂੰ ਵਾੜ ਦਿਓ ਉੱਥੇ, ਵੀਹ ਲੱਖ ਰੁਪਈਆ ਸਾਡੇ ਕੋਲੋਂ ਚੱਕੋ, ਠੀਕ ਹੈ। ਉਹ ਕੀ ਕਰਦੇ ਨੇ, ਉਹਨਾਂ ਹੀ ਪੇਪਰਾਂ ਦੇ ਨਾਲ ਇੱਕ ਅੱਧਾ ਘਟੀਆ ਡਾਕੂਮੈਂਟ ਫੇਕ ਬਣਾ ਕੇ ਉਹ ਤੁਹਾਡਾ ਕਰ ਕਰਾ ਕੇ ਤੇ ਉੱਥੇ ਜਮ੍ਹਾਂ ਕਰਾ ਦਿੰਦੇ ਆ। ਵੀਜ਼ਾ ਲੱਗ ਜੇ ਤੇ ਤੁਹਾਡਾ ਵੀਹ ਲੱਖ ਉਹਨਾਂ ਦਾ, ਨਹੀਂ ਤੇ ਉਹ ਕਹਿਣਗੇ ਵੀ ਲਓ ਵੀ ਤੇਰੀ ਫੀਸ ਗਈ ਤੇ ਤੇਰਾ ਸਾਰਾ ਕੁਝ ਗਿਆ ਤੇ ਤੈਨੂੰ ਕੋਈ ਲੈਣ ਦੇਣ ਨਹੀਂ ਹੈਗਾ ਸਾਡਾ, ਤੇ ਆਪਾਂ ਆਪਣੇ ਵੱਲੋਂ ਕੰਮ ਕੀਤਾ ਸੀ, ਤੇਰਾ ਨਹੀਂ ਲੱਗ ਸਕਦਾ ਵੀਜ਼ਾ। ਸੋ ਮਾਨਸਿਕ ਪੱਧਰ ਮੈਂ ਕਿਉਂ ਕਹਿਣਾ ਪਿਆ ਵੀ ਅਸੀਂ ਏਜੰਟਾਂ ਨੂੰ ਵੀਹ ਲੱਖ ਰੁਪਈਆ ਦੇਣ ਵਾਸਤੇ ਸਾਡੇ ਕੋਲ ਹੁੰਦਾ ਹੈ, ਪਰ ਆਪਣਾ ਬੈਂਕ ਬੈਲੈਂਸ ਸ਼ੋਅ ਕਰਨਾ, ਆਪਣੀ ਪ੍ਰੋਫਾਈਲ ਬਣਾ ਕੇ ਜੇ ਅਸੀਂ ਉਹੀ ਪੰਦਰਾਂ ਲੱਖ ਰੁਪਈਆ ਆਪਣੀ ਪ੍ਰੋਫਾਈਲ ਬਣਾ ਲਈਏ, ਆਪਣਾ ਸਾਰਾ ਕੁਝ ਕਰ ਲਈਏ, ਮਤਲਬ ਉਹ ਵੇਸਟ ਵੀ ਨਹੀਂ ਕਰਨਾ, ਕਿਸੇ ਨੂੰ ਦੇਣਾ ਵੀ ਨਹੀਂ ਹੈ, ਜਸਟ ਉਹਨੂੰ ਤੁਸੀਂ ਆਪਣੇ ਬੈਂਕ ਦੇ ਵਿੱਚ ਦਿਖਾਓ, ਆਪਣੀ ਪ੍ਰੋਫਾਈਲ ਵਧੀਆ ਬਣਾਓ ਤੇ ਤੁਸੀਂ ਖੁਦ ਜਾ ਕੇ ਐਮਬੈਸੀ ਦੇ ਵਿੱਚ ਵੀਜ਼ਾ ਅਪਲਾਈ ਕਰੋ। ਹੋ ਸਕਦਾ ਤੁਹਾਡੀ ਸਿਰਫ ਵੀਜ਼ਾ ਫੀਸ ਤੁਸੀਂ ਖਰਚੋ ਤੇ ਤੁਹਾਡਾ ਵੀਜ਼ਾ ਆ ਜਾਵੇ। ਏਜੰਟ ਵੀ ਇਹੀ ਕੁਝ ਕਰਦੇ ਨੇ, ਉਹ ਕੁਝ ਵੱਖਰਾ ਨਹੀਂ ਕਰਦੇ ਹੈਗੇ। ਸੋ ਇਹ ਚੀਜ਼ਾਂ ਜਿਹੜੀਆਂ ਬੜੀਆਂ ਸੋਚਣ ਵਾਲੇ, ਦੁਨੀਆ ਭਰ 'ਚ ਨਹੀਂ ਇਦਾਂ ਹੁੰਦਾ ਵੀ ਏਜੰਟ, ਏਜੰਟਾਂ ਵਾਲਾ ਕੰਮ ਵੀ ਸਾਡੇ ਭਾਰਤ ਜਾਂ ਪਾਕਿਸਤਾਨ ਦੇ ਵਿੱਚ ਹੀ ਆ। ਬਾਕੀ ਦੇਸ਼ਾਂ ਦੇ ਵਿੱਚ ਵੀ ਵੀਜ਼ੇ ਜਿਹੜੇ ਲੱਗਦੇ ਨੇ, ਉਹਨਾਂ ਦੀ ਪ੍ਰੋਫਾਈਲ ਦੇ ਆਧਾਰ ਤੇ ਲੱਗਦੇ। ਪ੍ਰੋਫਾਈਲ ਬਣਾਓ, ਪੈਸਾ ਬਚਦਾ ਤੁਹਾਡਾ। ਪੰਜਾਹ ਲੱਖ ਰੁਪਈਆ ਤੁਸੀਂ ਦੇ ਰਹੇ ਹੋ ਅਮਰੀਕਾ ਜਾਣ ਦਾ। ਸੋ ਕਈ ਮੁਲਕ ਐਸੇ ਨੇ, ਅਮਰੀਕਾ ਵੀ ਹੈ, ਇੰਗਲੈਂਡ ਵੀ ਹੈ, ਜਾਂ ਹੋਰ ਮੁਲਕ ਐਸੇ ਨੇ ਜਿਹੜੇ ਕਹਿੰਦੇ ਲਿਆਓ ਜੀ ਤੁਹਾਡੇ ਕੋਲ ਪੰਜਾਹ ਲੱਖ ਰੁਪਈਆ ਹੈ ਤੇ ਸਾਡੇ ਕੋਲੋਂ ਬਿਜ਼ਨਸ ਵੀਜ਼ਾ ਚੱਕੋ, ਤੁਸੀਂ ਬਿਜ਼ਨਸ ਵੀਜ਼ੇ ਤੇ ਆਓ, ਆਪਣਾ ਇਨਵੈਸਟ ਕਰੋ। ਪੰਜਾਹ ਲੱਖ ਬਹੁਤ ਵੱਡੀ ਰਕਮ ਹੁੰਦੀ ਹੈ। ਮਤਲਬ ਕਿ ਦੇਖੋ, ਆਪਾਂ ਸਾਡੇ ਕੋਲ ਹੈ ਵੀ ਹੈ, ਸਾਰਾ ਕੁਝ ਵੀ ਹੈ, ਸਾਡੇ ਕੋਲ ਜ਼ਮੀਨਾਂ ਵੀ ਦਿਖਾਉਣ ਨੂੰ ਹੈਗੀਆਂ, ਏਜੰਟਾਂ ਨੂੰ ਦੇਣ ਲਈ ਪੰਜਾਹ ਲੱਖ ਰੁਪਈਆ ਵੀ ਹੈਗਾ, ਪਰ ਸਾਡੇ ਕੋਲ ਦਿਮਾਗ ਕਿਉਂ ਨਹੀਂ ਹੈ? ਸੋਚਣ ਵਾਲੀ ਗੱਲ ਹੈ ਵੀ ਉਸੇ ਦਿਮਾਗ ਨੂੰ ਵਰਤ ਕੇ ਤੁਸੀਂ ਆਪਣਾ ਪੰਜਾਹ ਲੱਖ ਵੀ ਬਚਾ ਸਕਦੇ ਹੋ, ਤੁਹਾਡਾ ਵੀਜ਼ਾ ਵੀ ਜਿਹੜਾ ਹੈ ਉਹ ਲੱਗ ਜਾਊਗਾ। ਬਿਜ਼ਨਸ ਵੀਜ਼ਾ ਲਓ ਤੁਸੀਂ, ਅਪਲਾਈ ਕਰੋ, ਦੇਖੋ ਕੰਟਰੀਆਂ ਦੀ ਕੀ ਕੰਡੀਸ਼ਨ ਹੈ, ਕਿ ਕੀ ਟਰਮਸ ਐਂਡ ਕੰਡੀਸ਼ਨਸ ਨੇ, ਉਹ ਕੀ ਕਹਿੰਦੀਆਂ ਵੀ ਤੁਸੀਂ ਬਿਜ਼ਨਸ ਵੀਜ਼ੇ ਵਾਸਤੇ ਕਿੰਨੇ ਇਨਵੈਸਟ ਕਰ ਸਕਦੇ ਹੋ ਸਾਡੇ ਮੁਲਕ ਦੇ ਵਿੱਚ। ਸਾਡੇ ਪੰਜਾਹ ਹਜ਼ਾਰ ਲੈ ਕੇ ਆ ਜਾਓ ਜਾਂ ਪੰਜਾਹ ਹਜ਼ਾਰ ਪਾਉਂਡ, ਡਾਲਰ ਜਾਂ ਹੋਰ ਜਿਹੜੇ ਯੂਰੋ ਨੇ ਉਹ ਲੈ ਕੇ ਆ ਜਾਓ ਤੇ ਆਪਣਾ ਬਿਜ਼ਨਸ ਸੈਟਅਪ ਕਰੋ। ਜਾਂਦਿਆਂ ਨਾਲੇ ਤੁਸੀਂ ਬਿਜ਼ਨਸ ਦੇ ਮਾਲਕ ਹੋ ਗਏ, ਤੁਹਾਨੂੰ ਪੇਪਰ ਵੀ ਮਿਲ ਗਏ। ਪਰ ਆਪਾਂ ਤੇ ਨਾ ਏਜੰਟਾਂ ਨੂੰ ਜਾਂ ਫਿਰ ਸਾਈਂ ਸੁਰਿੰਦਰ ਸ਼ਾਹ ਨੂੰ ਵੀ ਉਂਗਲੀ ਫੇਰ ਦੇ, ਉਹ ਉਹ ਘੁਮਾ ਕੇ ਉੱਤੇ ਕਰ ਦਿੰਦਾ। ਉਹ ਤੇ ਮੈਨੂੰ ਲੱਗਦਾ ਵੀ ਕਈਆਂ ਦੇ ਤਾਂ ਪਾਸਪੋਰਟ ਵੀ ਖਰਾਬ ਕਰ ਦਿੰਦਾ ਹੋਣਾ, ਪੈਨ ਦੇ ਨਾਲ ਜਦੋਂ ਲਿਖਤਾ ਤੇ ਉਸ ਤੋਂ ਬਾਅਦ ਪਾਸਪੋਰਟ ਵੀ ਵੈਲਿਡ ਰਹਿੰਦਾ।
ਕਈ ਵਿਚਾਰੇ ਤਾਂ ਮੈਂ ਇਹੋ ਜਿਹੇ ਦੇਖਿਆ, ਉਹਨਾਂ ਦੇ ਲੀਕਾਂ ਮਾਰ ਦਿੱਤੀਆਂ, ਸੱਚੀ ਮੁੱਚੀ ਲੀਕਾਂ ਮਾਰ ਦਿੱਤੀਆਂ। ਤੇ ਇਹ ਤਾਂ ਸ਼ਰਤ ਹੁੰਦੀ ਹੈ ਪਾਸਪੋਰਟ ਦੀ ਵੀ ਕਲੀਨ ਹੋਣਾ ਚਾਹੀਦਾ ਹੈ, ਕੋਈ ਦਾਗ ਕੋਈ ਕੁਛ ਨਹੀਂ ਹੋਣਾ ਚਾਹੀਦਾ। ਸੋ ਵਿਚਾਰਿਆਂ ਦੇ ਪਾਸਪੋਰਟ ਵੀ ਕਈਆਂ ਦੇ ਖਰਾਬ ਹੋ ਗਏ ਆ। ਤੇ ਕਈਆਂ ਨੇ ਫਿਰ ਇਹ ਵੀ ਕੀਤਾ ਹੋਣਾ ਦੀਪਨ, ਉਹਨਾਂ ਨੇ ਕਿਹਾ ਹੋਣਾ ਵੀ ਪ੍ਰੋਫਾਈਲ ਬਣਾਉਣ ਦੀ ਲੋੜ ਹੀ ਨਹੀਂ ਹੁਣ। ਹੁਣ ਸਾਈਂ ਸੁਰਿੰਦਰ ਸ਼ਾਹ ਨੇ ਉੱਤੇ ਜਿਹੜਾ ਹੈ ਉਹ ਫੇਰ ਦਿੱਤੀ ਉਂਗਲੀ ਜੀ, ਹੁਣ ਸਾਨੂੰ ਪ੍ਰੋਫਾਈਲ ਬਣਾਉਣ ਦੀ ਲੋੜ ਨਹੀਂ ਹੈਗੀ, ਸਿਰਫ ਵੀਜ਼ਾ ਫੀਸ ਭਰੋ ਤੇ ਲਾ ਦਿਓ ਅੰਬੈਸੀ 'ਚ, ਵੀਜ਼ਾ ਤਾਂ ਲੱਗ ਹੀ ਜਾਣਾ ਤੇ ਉਧਰੋਂ ਰਿਫਿਊਜ਼ ਹੋ ਕੇ ਵੀ ਆ ਜਾਣਾ, ਤੁਸੀਂ ਦਸ ਸਾਲ ਲਈ ਬੈਨ ਵੀ ਹੋ ਜਾਣਾ, ਮੁੜ ਕੇ ਤੁਸੀਂ ਕਰ ਨਹੀਂ ਸਕਦੇ ਅਪਲਾਈ। ਸੋ ਇਹਨਾਂ ਬਾਬਿਆਂ ਦੇ ਚੱਕਰ ਚੋਂ ਨਿਕਲੋ, ਇਹਨਾਂ ਦੇ ਪੱਲੇ ਕੁਛ ਨਹੀਂ ਹੈ। ਉਹ ਬਾਬਾ ਆਪ ਵਿਚਾਰਾ ਕਿਸੇ ਦੀ ਸਪਾਂਸਰਸ਼ਿਪ ਲੈ ਕੇ ਤੇ ਹੁਣ ਕਿਤੇ ਆ ਕੈਨੇਡਾ ਹੋ ਕੇ ਆਇਆ, ਸਪਾਂਸਰਸ਼ਿਪ ਕਿਸੇ ਦੇ ਕੋਲੋਂ ਮੰਗਵਾ ਕੇ ਉਹ ਕੈਨੇਡਾ ਹੁਣ ਹੋ ਕੇ ਆਇਆ। ਜੇ ਐਡਾ ਹੀ ਬਾਬਾ ਕਿਤੇ ਕਰਨੀ ਵਾਲਾ ਹੋਵੇ ਤੇ ਉਹ ਉਹ ਸਪਾਂਸਰਸ਼ਿਪਾਂ ਕਿਉਂ ਮੰਗਾਉਂਦਾ ਫਿਰ, ਜਾਂ ਫਿਰ ਅਪ ਡਾਊਨ ਕਿਉਂ ਨਹੀਂ ਕਰਦਾ ਰਹਿੰਦਾ? ਸੋ ਇਹ ਚੀਜ਼ਾਂ ਬੜੀਆਂ ਸੋਚਣ ਵਾਲੀਆਂ, ਆਪਾਂ ਨੂੰ ਸਿਆਣੇ ਹੋਣਾ ਪੈਣਾ। ਵੀਹ ਸੌ ਚੌਵੀ ਸੰਨ ਚੱਲਦਾ ਪਿਆ, ਮੈਂ ਤੇ ਹੈਰਾਨ ਹੁੰਦਾ ਆਪਣੇ ਲੋਕਾਂ ਵੱਲ ਵੇਖ ਕੇ ਵੀ ਅੱਜ ਵੀ ਉਹ ਸਿਰ ਘੁਮਾਈ ਜਾਂਦੇ ਆ, ਨਸ਼ਾ ਦੇਈ ਜਾਂਦੇ ਆ ਤੁਹਾਨੂੰ। ਤੇ ਇੱਕ ਗੱਲ ਮੈਂ ਹੋਰ ਇਹਦੇ ਵਿੱਚ ਕਰ ਦੇਵਾਂ, ਅਸੀਂ ਇਹ ਗੱਲ ਕਰ ਰਹੇ ਹਾਂ ਖੁੱਲ੍ਹ ਕੇ, ਨਾਮ ਲੈ ਕੇ ਕਰ ਰਹੇ ਹਾਂ, ਤੇ ਉਹ ਅਸੀਂ ਤਾਂ ਕਰ ਰਹੇ ਹਾਂ ਕਿ ਇਹ ਕੋਈ ਧਰਮ ਨਹੀਂ ਹੈ। ਅਸੀਂ ਕਿਸੇ ਧਰਮ ਦੀ ਵੀ ਜਿਹੜੀ ਹੈ ਉਹ ਬੇਇੱਜ਼ਤੀ ਜਾਂ ਬੇਪੱਤੀ ਨਹੀਂ ਕਰ ਰਹੇ ਗੱਲਬਾਤ ਕਰਕੇ, ਕਿਉਂਕਿ ਇਹ ਕੋਈ ਧਰਮ ਨਹੀਂ ਹੈ ਜਿਹੜਾ ਇਹ ਚਲਾਈ ਬੈਠੇ ਆ। ਭੰਗ ਪੀ ਵੀ ਜਾਓ ਜਾਂ ਸੂਟੇ ਪੀ ਵੀ ਜਾਓ, ਨਸ਼ਾ ਕਰੀ ਜਾਓ ਤੇ ਆਪਣੇ ਨੌਜਵਾਨਾਂ ਨੂੰ ਜਿਹੜਾ ਹੈ ਉਹ ਇਸ ਪਾਸੇ ਲਾਈ ਜਾਓ। ਧਰਮ ਦੀ ਬੇਅਦਬੀ ਨਹੀਂ ਅਸੀਂ ਕਿਸੇ ਦੀ ਕਰ ਰਹੇ, ਨਾ ਇਹ ਹਿੰਦੂ ਧਰਮ ਚੋਂ ਆਉਂਦੇ ਆ, ਨਾ ਸਿੱਖਾਂ ਚੋਂ ਆਉਂਦੇ ਤੇ ਨਾ ਹੀ ਆਉਂਦੇ ਮੁਸਲਮਾਨਾਂ ਚੋਂ। ਮੁਸਲਮਾਨ ਵੀ ਜਿਹੜੇ ਨੇ ਉਹ ਵੀ ਕਹਿੰਦੇ ਵੀ ਸਾਡੇ ਚੋਂ ਹੈ ਹੀ ਨਹੀਂ ਇਹ ਕੰਮ, ਠੀਕ ਹੈ ਨਾ। ਸੋ ਆਪਣੀ ਜਿਹੜੀ ਯੂਥ ਆ ਉਹਨਾਂ ਨੂੰ ਨਸ਼ੇ ਦੇ ਵਿੱਚ ਪਾਇਆ ਹੋਇਆ ਇਹਨਾਂ ਨੇ, ਗਲਤਾਨ ਕੀਤਾ ਹੋਇਆ। ਤੇ ਮੈਂ ਤੁਹਾਨੂੰ ਇੱਕ ਹੋਰ ਸਵਾਲ ਕਰ ਦਿੰਦਾ ਜਾਂਦੇ ਜਾਂਦੇ, ਤੇ ਕੋਈ ਵੀ ਇਹਦਾ ਜਵਾਬ ਜਿਹੜਾ ਹੈ ਉਹ ਦੇ ਸਕਦਾ, ਕਮੈਂਟਾਂ ਦੇ ਵਿੱਚ ਵੀ ਦੇ ਸਕਦਾ ਕਿ ਆ ਜਿੰਨੇ ਸਿਰ ਹਿਲਾਉਣ ਵਾਲੇ ਘੁੰਗਰਾਲੇ ਵਾਲਾਂ ਵਾਲੇ ਜਿਹੜੇ ਅੱਧੇ ਜਨਾਨੇ ਬਣੇ ਹੋਏ ਆ, ਪਿੱਛੇ ਗੁੱਤਾਂ ਕੀਤੀਆਂ ਹੋਈਆਂ, ਹੱਥਾਂ 'ਚ ਚੂੜੀਆਂ ਪਾਈਆਂ ਹੋਈਆਂ ਤੇ ਮੂੰਹ ਤੇ ਦਾੜੀਆਂ ਨੇ, ਸੋ ਇਹ ਸਾਰਿਆਂ ਦੀ ਮੈਨੂੰ ਕੋਈ ਇੱਕ punjab ਨੂੰ ਦੇਣ ਦੱਸ ਦਿਓ, ਕੋਈ punjab ਦੀ punjab ਨੂੰ ਦੇਣ। ਨਸ਼ਾ ਜਿਹੜਾ ਹੈ ਉਹ ਵੱਧ ਤੋਂ ਵੱਧ ਵਿਕ ਰਿਹਾ punjab 'ਚ, ਮੁੰਡੇ ਮਰ ਰਹੇ ਨੇ। ਸੋ ਇਹ ਇਹ ਇਹਨਾਂ ਦੀ ਮਤਲਬ ਕਹਿ ਲਈਏ ਵੀ ਹਟਾਉਣ ਦੇ ਵਿੱਚ ਤੇ ਨਹੀਂ, ਪਰ ਨਸ਼ੇੜੀ ਕਰਨ ਦੇ ਵਿੱਚ ਜ਼ਰੂਰ ਇਹਨਾਂ ਦੀ ਇਹ ਹੈਗੀ ਯੋਗਦਾਨ ਹੈਗਾ। ਅੱਛਾ, ਉਸ ਤੋਂ ਬਾਅਦ ਸਰਕਾਰੀ ਕਈ ਮਸਲੇ ਨੇ punjab 'ਚ, ਪਾਣੀਆਂ ਦਾ ਮਸਲਾ ਹੈ, ਕਿਸਾਨੀ ਦੇ ਮਸਲੇ ਨੇ, ਹੋਰ ਧਾਰਮਿਕ ਮਸਲੇ ਨੇ। ਕਦੀ ਇਹਨਾਂ ਦੇ ਵਿੱਚੋਂ ਕਿਸੇ ਨੇ ਉੱਠ ਕੇ ਧਰਨਾ ਲਾਇਆ, ਸਰਕਾਰ ਦੇ ਖਿਲਾਫ ਬੋਲੇ ਹੋਣ ਤਾਂ ਮੈਨੂੰ ਜ਼ਰੂਰ ਦੱਸਿਓ। ਕੋਈ ਨਹੀਂ ਬੋਲਿਆ ਹੋਏਗਾ, ਕਿਉਂਕਿ ਇਹ ਸਰਕਾਰਾਂ ਦੇ ਨਾਲ ਰਲ ਕੇ ਚੱਲਦੇ ਨੇ। ਹੁਣ ਸਰਸੇ ਵਾਲਾ ਸਾਧ ਹੈ, ਉਹ ਤੁਹਾਨੂੰ ਕੀ ਲੱਗਦਾ ਵੀ ਉਹਨੂੰ ਜ਼ਮਾਨਤ ਬਾਰ-ਬਾਰ ਕਿਉਂ ਮਿਲ ਰਹੀ ਹੈ ਤੇ ਹੁਣ ਉਹਨੇ ਬਾਹਰ ਕਿਉਂ ਆ ਜਾਣਾ? ਇਹ ਗੱਲ ਦਾ ਜਵਾਬ ਮੈਂ ਤੁਹਾਨੂੰ ਦਿੰਦਾ ਕਿ ਜਿਹੜਾ ਸਰਸੇ ਵਾਲਾ ਬਾਬਾ ਹੈ ਉਹ ਆਪਣੇ ਆਪ ਨੂੰ ਰਾਸ਼ਟਰਵਾਦੀ ਅਖਵਾਉਂਦਾ ਹੈ। ਮਤਲਬ ਤੁਸੀਂ ਰਾਸ਼ਟਰਵਾਦੀ ਅਖਵਾ ਕੇ ਬੰਦੇ ਮਾਤਰਮ ਕਰਕੇ ਬਚੇ ਰਹਿ ਸਕਦੇ ਹੋ, ਜੋ ਮਰਜ਼ੀ ਕਰ ਲਓ। ਜੇ ਤੁਸੀਂ ਆਹ ਚੀਜ਼ਾਂ ਨਹੀਂ ਕਰਦੇ ਤਾਂ ਤੁਹਾਨੂੰ ਅੱਜ ਵੀ ਢਾਹ ਲੈਣਾ ਉਹਨਾਂ ਨੇ, ਕੱਲ੍ਹ ਨੂੰ ਵੀ ਢਾਹ ਲੈਣਾ। ਤੇ ਇਹਨਾਂ ਜਿਹੜੇ ਆ ਜਿਹੜੇ ਬਾਬੇ ਜਿਹੜੇ ਨੇ, ਕੋਈ ਸਾਈਂ ਬਣਿਆ ਜਾਂ ਕੁਛ ਬਣਿਆ ਹੋਇਆ, ਇਹ ਸਾਰਿਆਂ ਦਾ ਕੰਮ ਇਹ ਹੈ ਕਿ ਯੂਥ ਨੂੰ ਇਸ ਪਾਸੇ ਨੂੰ ਮੋੜੀ ਰੱਖੋ, ਨਾ ਯੂਥ ਕਾਮਯਾਬ ਹੋਵੇ, ਨਾ ਹੀ ਸਰਕਾਰਾਂ ਨੂੰ ਸਵਾਲ ਕਰ ਸਕੇ, ਤੁਹਾਡੇ ਇੱਥੇ ਆ ਕੇ ਸੂਟਾ ਲਾ ਕੇ ਬਹਿ ਕੇ ਤੇ ਸਾਰੀ ਸਾਰੀ ਰਾਤ ਸਿਰ ਮਾਰਦੇ ਰਹਿਣ। ਸੋ ਉਹ ਉਹਨਾਂ ਲਈ, ਸਰਕਾਰਾਂ ਲਈ ਜਿਹੜਾ ਬੈਨੀਫੀਸ਼ੀਅਲੀ ਇਹ ਚੀਜ਼ਾਂ ਹੁੰਦੀਆਂ। ਸੋ ਇਸ ਕਰਕੇ ਉਹ ਇਹਨਾਂ ਦੇ ਉੱਤੇ ਕਦੇ ਵੀ ਜਿਹੜਾ ਹੈ ਸ਼ਿਕੰਜਾ ਨਹੀਂ ਕੱਸਣਗੇ। ਇਸੇ ਤਰੀਕੇ ਨਾਲ ਇਹਨਾਂ ਦਾ ਢੋਂਗ ਜਿਹੜਾ ਹੈਗਾ ਉਹ ਚੱਲਦਾ ਜਾ ਰਿਹਾ ਤੇ ਇਹ ਲੰਬਾ ਹੀ ਚੱਲਦਾ ਜਾਣਾ। ਇੱਕ ਹੋਰ ਬੜੀ ਗੱਲ ਪ੍ਰਚਲਿਤ ਹੈਗੀ ਹੈ, ਗੱਲ ਲੰਬੀ ਹੋ ਜਾਣੀ ਹੈ, ਚਲੋ ਮੈਂ ਦੱਸ ਦਿੰਦਾ ਤੁਹਾਨੂੰ।
ਇਹ ਵੀ ਕਿਤੇ ਨਾ ਕਿਤੇ ਨਾ ਆਪਣੇ ਜਿਹੜੀ ਗਾਇਕਾਂ ਦੀ ਇੰਡਸਟਰੀ ਹੈਗੀ ਆ, ਸਿੰਗਿੰਗ ਇੰਡਸਟਰੀ punjab ਦੀ, ਉਹਨਾਂ ਦੇ ਬਹੁਤਾਤ ਸਿੰਗਰਾਂ ਦੇ ਦਿਮਾਗਾਂ ਦੇ ਵਿੱਚ ਇਹ ਗੱਲ ਫਿੱਟ ਕਰ ਦਿੱਤੀ ਗਈ ਹੈ ਜਾਂ ਫਿਰ ਉਹਨਾਂ ਨੇ ਕਰਵਾ ਲਈ ਹੈ ਜਾਂ ਕਿਤੋਂ ਸੁਣਦੇ ਰਹਿੰਦੇ ਨੇ ਕਿ ਜਿੰਨੀ ਦੇਰ ਅਸੀਂ ਇਹਨਾਂ ਡੇਰਿਆਂ ਦੇ ਉੱਤੇ ਜਾ ਕੇ ਗਾਵਾਂਗੇ ਨਹੀਂ ਤਾਂ ਸਾਡਾ ਕੈਰੀਅਰ ਨਹੀਂ ਚੱਲਣਾ। ਇਹ ਗੱਲ ਜਿਹੜੀ ਹੈ ਨਾ ਬੜੀ ਪ੍ਰਚਲਿਤ ਹੈਗੀ ਹੈ ਵੀ ਅਸੀਂ ਉੱਥੇ ਗਾਇਆ ਸੀ ਉਸ ਸਟੇਜ ਦੇ ਉੱਤੇ, ਅੱਜ ਤਾਂ ਸਾਡਾ ਕੈਰੀਅਰ ਜਿਹੜਾ ਹੈਗਾ ਬਣਿਆ। ਇਹ ਗੱਲ ਉਹਦੇ ਨਾਲ ਹੀ ਸਿਮਿਲਰ ਹੈਗੀ ਹੈ ਜਿਹੜੀ ਪਾਸਪੋਰਟ ਵਾਲੀ ਆਪਾਂ ਗੱਲ ਕਰਕੇ ਹਟੇ ਹਾਂ। ਸੇਮ ਉਹੀ ਗੱਲ ਹੈ ਵੀ ਜੇ ਤੁਹਾਡੀ ਪ੍ਰੋਫਾਈਲ ਤਗੜੀ ਹੈ ਤਾਂ ਤੁਹਾਡਾ ਵੀਜ਼ਾ ਲੱਗ ਜਾਏਗਾ, ਜੇ ਤੁਹਾਡੀ ਆਵਾਜ਼ ਤਗੜੀ ਹੈ ਤੇ ਤੁਸੀਂ ਇੱਕ ਦਿਨ ਹਿੱਟ ਹੋਣਾ ਹੀ ਹੋਣਾ ਆ। ਅੱਜ ਦਿਲਜੀਤ ਦੋਸਾਂਝ ਹੈ, ਕਿਸੇ ਡੇਰੇ ਤੇ ਨਹੀਂ ਗਿਆ ਉਹ, ਕਿਸੇ ਸਿਗਰਟਾਂ ਬੀੜੀਆਂ ਪੀਣ ਵਾਲੇ ਦੇ ਡੇਰੇ ਤੇ ਨਹੀਂ ਗਿਆ ਤੇ ਅੱਜ ਦੁਨੀਆ ਭਰ ਦੇ ਵਿੱਚ ਉਹਦਾ ਨਾਮ ਹੈ। ਇੱਦਾਂ ਦੀਆਂ ਹੋਰ ਬੜੀਆਂ ਉਦਾਹਰਨਾਂ ਤੁਸੀਂ ਦੇਖ ਲਓ, ਨਹੀਂ ਜਾਂਦੇ। ਜਸਬੀਰ ਜੱਸੀ ਕਿੰਨਾ ਵਿਰੋਧ ਕਰਦਾ ਇਹਨਾਂ ਗੱਲਾਂ ਦਾ, ਪਰ ਇਹ ਸਾਡੇ ਸਿੰਗਰਾਂ ਦੇ ਵਿੱਚ ਵੀ ਇਹ ਚੀਜ਼ਾਂ ਹੈਗੀਆਂ ਵੀ ਅਸੀਂ ਉਸ ਸਟੇਜ ਤੇ ਗਾਵਾਂਗੇ ਤੇ ਤਾਂ ਗੱਲ ਬਣਨੀ ਹੈ, ਤੇ ਜੇ ਨਾ ਕਰ ਦਿੱਤੀ ਅਸੀਂ ਤੇ ਸਾਨੂੰ ਸ਼ਰਾਪ ਮਿਲ ਜਾਣਾ। ਇਹ ਵੀ ਬੜਾ ਕੰਮ ਜਿਹੜਾ ਹੈ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਉੱਥੇ ਜਾ ਕੇ ਸਿਰ ਮਾਰਾਂਗੇ ਤੇ ਫੇਰ ਹੀ ਗੱਲ ਬਣਨੀ ਹੈ। ਸੋ ਇਹ ਸਾਰਾ ਜਿਹੜਾ ਹੈ ਉਹ ਪਖੰਡ ਹੈ। ਯੂਥ ਨੂੰ ਸਮਝਣਾ ਚਾਹੀਦਾ ਹੈ ਕਿ ਨਹੀਂ, ਤੁਸੀਂ ਆਪਣਾ ਸਮਾਂ ਬਰਬਾਦ ਕਰ ਰਹੇ ਹੋ, ਤੁਹਾਡੀ ਜਿਹੜੀ ਡਾਇਰੈਕਸ਼ਨ ਹੈਗੀ ਆ ਉਹ ਗਲਤ ਹੈ, ਤੁਸੀਂ ਆਪਣੇ ਜ਼ਿੰਦਗੀ ਦੇ ਕੀਮਤੀ ਸਾਲ ਜਿਹੜੇ ਉਹ ਬਰਬਾਦ ਕਰ ਰਹੇ ਹੋ। ਜੇ ਨਸ਼ਾ ਕਰਨਾ ਬਾਹਰ ਬਹਿ ਕੇ ਕਰ ਲਓ, ਬਾਬਿਆਂ ਦਾ ਸਹਾਰਾ ਕਿਉਂ ਲੈਂਦੇ ਪਏ ਤੁਸੀਂ? ਜਿਹੜੇ ਆਪ ਹੱਥ ਦੀਆਂ ਪੰਜ ਉਂਗਲਾਂ ਹੁੰਦੀਆਂ ਤੇ ਪੰਜਾਂ ਦੇ ਵਿੱਚ ਸਿਗਰਟ ਫੜ ਕੇ ਤੇ ਉਹ ਸੂਟਾ ਲਾਉਂਦੇ ਨੇ, ਉੱਤੋਂ ਗਾਲਾਂ ਕੱਢਦੇ ਨੇ ਗੰਦੀਆਂ ਗੰਦੀਆਂ, ਤੇ ਤੁਹਾਨੂੰ ਕੀ ਲੱਗਦਾ ਵੀ ਉਹ ਉਹਨਾਂ ਦੇ ਉੱਤੇ ਰੱਬ ਦੀ ਕਿੰਨੀ ਕੁ ਕਿਰਪਾ ਹੋਏਗੀ? ਫਿਰ ਕਹਿੰਦੇ ਨਹੀਂ ਜੀ ਇਹ ਤੇ ਮਸਤ ਮੌਲੇ ਨੇ। ਸੋ ਜੇ ਉਹ ਆਪ ਹੀ ਮਸਤ ਮੌਲੇ ਆ, ਜੇ ਉਹਨਾਂ ਨੂੰ ਆਪ ਹੀ ਮਤਲਬ ਕਿ ਉਹ ਮੰਦਬੁੱਧੀ ਟਾਈਪ ਨੇ, ਤੇ ਫਿਰ ਤੁਹਾਨੂੰ ਕੀ ਦੇ ਦੇਣਗੇ ਉਹ? ਤੇ ਸਾਡੇ ਤਾਂ ਮਤਲਬ ਕਿ ਧਰਮ ਵੀ ਇਹੀ ਕਹਿੰਦੇ ਨੇ, ਗੁਰੂ ਸਾਹਿਬਾਨ ਵੀ ਇਹੀ ਗੱਲ ਕਹਿੰਦੇ ਆ ਵੀ ਜਿਹੜਾ ਤੁਹਾਡਾ ਦਿਮਾਗ ਹੈ ਉਹ ਵਿਕਸਿਤ ਹੋਣਾ ਚਾਹੀਦਾ, ਤੁਸੀਂ ਰੋਸ਼ਨ ਦਿਮਾਗ ਹੋਣੇ ਚਾਹੀਦੇ ਹੋ। ਸੋ ਇਹ ਰੋਸ਼ਨ ਦਿਮਾਗਾਂ ਵਾਲੀਆਂ ਗੱਲਾਂ ਥੋੜ੍ਹੀ ਹੈ। ਇਹ punjab punjab ਪਹਿਲੇ ਨੰਬਰ ਤੇ, ਮੈਂ ਕਹਿੰਦਾ ਦੂਜੇ ਨੰਬਰ ਤੇ ਹਰਿਆਣਾ, ਫਿਰ ਬਾਕੀ ਸਟੇਟਾਂ ਜਿਹੜੀਆਂ ਹੈਗੀਆਂ ਉਹ ਆ ਜਾਂਦੀਆਂ, ਇਹ ਸਾਰੇ ਇਸ ਪਾਸੇ ਤੁਰੇ ਹੋਏ ਆ। ਪਰ ਇਹਦੇ ਨਾਲ ਕੋਈ ਕਦੀ ਕਿਸੇ ਸਮਾਜ ਦਾ ਭਲਾ ਨਹੀਂ ਹੁੰਦਾ। ਸੋ ਸਿਆਣੇ ਬਣੋ, ਐਜੂਕੇਸ਼ਨ ਹਾਸਲ ਕਰੋ, ਜਿਹੜੇ ਜਿਹੜਾ ਧਰਮ ਨੂੰ ਮੰਨਦੇ ਹੋ ਉਸ ਧਰਮ ਦੇ ਵਿੱਚ ਰਹੋ, ਇਹਨਾਂ ਦੇ ਪਿੱਛੇ ਨਾ ਲੱਗੋ। ਇਹ ਪੜ੍ਹ ਲਿਖ ਕੇ ਵੀ ਤੁਸੀਂ ਫਿਰ ਮੰਦਬੁੱਧੀ ਕਹਾਉਣ ਵਾਲੇ ਜਿਹੜੇ ਲੋਕ ਬਣਦੇ ਜਾ ਰਹੇ ਹੋ। ਸੋ ਇਹ ਕਿਤੇ ਨਾ ਕਿਤੇ ਬਹੁਤ ਮਾੜੀ ਜਿਹੜੀ ਹੈ ਗੱਲ ਸਾਡੇ ਵਾਸਤੇ ਹੈ ਜੀ।
ਜੀ, ਜਿਹਦੇ ਤੁਸੀਂ ਤੁਸੀਂ ਆਪਣੇ ਗੱਲ ਕਰੋ ਕਿ ਬੜੀ ਤੱਕ ਸਾਡੇ ਦਰਸ਼ਕਾਂ ਦੇ ਅੱਗੇ ਰੱਖੀ ਹੈ, ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ ਤੇ ਸਾਡੇ ਸਾਰੇ ਦਰਸ਼ਕਾਂ ਦਾ ਜੋ ਇਸ ਗੱਲ ਨੂੰ ਸਮਝਣਗੇ। ਤੇ ਮੈਂ ਚਾਹੁੰਦਾ ਵੀ ਸਾਰਿਆਂ ਦਾ ਜਿਹੜਾ ਹੈ, ਚਲੋ ਅਸੀਂ ਕੋਈ ਗਿਆਨਵਾਨ ਨਹੀਂ ਨਾ ਵਿਦਵਾਨ ਆ, ਪਰ ਜਿੰਨੀ ਕੁ ਸਮਝ ਆ ਉਸ ਹਿਸਾਬ ਦੇ ਨਾਲ ਅਸੀਂ ਗੱਲ ਕੀਤੀ ਹੈ। ਸੋ ਆਸ ਕਰਦਾ ਤੁਸੀਂ ਇਹਨੂੰ ਸਮਝੋਗੇ। ਧੰਨਵਾਦ।